ਕਾਬਲ ਦੇ ਰਹਿਣ ਵਾਲਾ ਇੱਕ ਗੁਰੂ ਕਾ ਸਿੱਖ, ਜਿਸ ਦਾ ਨਾਮ ਸੀ ਭਾਈ ਕਰੋੜੀਆ। ਭਾਈ ਕਰੋੜੀਆ ਅਕਸਰ ਤੀਰਥ ਯਾਤਰਾਵਾਂ ਤੇ ਆਉਂਦਾ ਹੁੰਦਾ ਸੀ ਤੇ ਉਹ ਪੰਜਾਬ ਆਇਆ ਤੇ ਉਸ ਨੂੰ ਪਤਾ ਲੱਗਿਆ ਵੀ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਹਨਾਂ ਨੇ ਹੁਣ ਘੋੜੇ ਰੱਖੇ ਹੋਏ ਐ, ਸ਼ਸਤਰ ਵਿੱਦਿਆ ਦੇ ਇੱਥੇ ਜੌਹਰ ਦਿਖਾਏ ਜਾਂਦੇ ਐ। ਤੇ ਉਹ ਜਦੋਂ ਵਾਪਸ ਗਿਆ ਨਾ, ਤੇ ਕੁਝ ਮਹੀਨਿਆਂ ਬਾਅਦ ਉਹਨੇ ਫਿਰ ਆਉਣਾ ਸੀ। ਉਹਨੇ ਫਿਰ ਜਦੋਂ ਦੁਬਾਰਾ ਆਉਣਾ ਸੀ ਨਾ, ਤੇ ਉਹਨੇ ਸਤਿਗੁਰਾਂ ਵਾਸਤੇ ਨਾ, ਕਿਉਂਕਿ ਉਹ ਘੋੜਿਆਂ ਦਾ ਵਪਾਰੀ ਸੀ, ਸਤਿਗੁਰਾਂ ਵਾਸਤੇ ਉਹਨੇ ਇੱਕ ਦੇਖਿਆ ਵੀ ਬਹੁਤ ਸੋਹਣੇ ਨਾ ਦੋ ਵਛੇਰੇ ਐ, ਜੌੜੇ ਨੇ, ਬਹੁਤ ਸੋਹਣੇ ਨੇ, ਜਿਹਨੂੰ ਦਰਿਆਈ ਘੋੜਾ ਕਿਹਾ ਜਾਂਦਾ ਸੀ। ਕਹਿਣ ਲੱਗੇ ਹੁਣ ਉਹ ਦੋ ਜਿਹੜੇ ਉਹਨੇ ਖਰੀਦ ਲਏ ਤੇ ਤਕਰੀਬਨ 3-4 ਮਹੀਨਿਆਂ ਤੱਕ ਉਹਨਾਂ ਨੂੰ ਪਾਲਿਆ ਬੜੇ ਪਿਆਰ ਦੇ ਨਾਲ, ਸਤਿਗੁਰਾਂ ਦੀ ਅਮਾਨਤ ਜਾਣ ਕੇ, ਕਿਉਂਕਿ ਉਹ ਸਤਿਗੁਰਾਂ ਨੂੰ ਭੇਟ ਕਰਨਾ ਚਾਹੁੰਦਾ ਸੀ। ਬੜੇ ਹੀ ਸੋਹਣੇ ਉਹ ਦੋਨੇ ਜਿਹੜੇ ਵਛੇਰੇ ਸੀ, ਉਹ ਵੱਡੇ ਹੋਏ। 3-4 ਮਹੀਨਿਆਂ ਤੋਂ ਬਾਅਦ ਭਾਈ ਕਰੋੜੀਆ ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਘੋੜਿਆਂ ਨੂੰ ਦੋਨਾਂ ਨੂੰ, ਤੇ ਉਹ ਸਤਿਗੁਰਾਂ ਦੀ ਹਜ਼ੂਰੀ ਵਿੱਚ ਆਉਣ ਵਾਸਤੇ ਸੰਗਤ ਦੇ ਨਾਲ ਚੱਲ ਪੈਂਦਾ ਹੈ ਵੀ ਸਤਿਗੁਰਾਂ ਨੂੰ ਜਾ ਕੇ ਮੈਂ ਇਹ ਘੋੜੇ ਜਿਹੜੇ ਨਾ ਭੇਟ ਕਰਨੇ ਆ। ਤੇ ਜਦੋਂ ਕਾਬਲ ਤੋਂ ਚੱਲਦੀ ਸੰਗਤ ਲਾਹੌਰ ਆ ਕੇ ਪੜਾਅ ਕਰਦੀ ਹੈ, ਠਹਿਰਦੇ ਹੈ, ਤੇ ਇੱਥੇ ਵੀ ਜਿਹੜਾ ਘੋੜਿਆਂ ਦੀ ਸੀ ਮੰਡੀ ਲੱਗੀ ਹੋਈ ਸੀ। ਜਿਹੜਾ ਕਾਸਮ ਬੇਗ ਸੀ, ਉਹ ਲਾਹੌਰ ਦਾ ਹਾਕਮ ਸੀ ਤੇ ਉਹਦੇ ਨਾਲ ਕੁਝ ਸਿਪਾਹੀ, ਉਹਦੇ ਕਰਿੰਦੇ, ਉਹਦੇ ਨੌਕਰ ਚਾਕਰ ਤੇ ਉਹ ਘੋੜੇ ਦੇਖਦੇ ਫਿਰਦੇ ਸੀ। ਤੇ ਉਧਰ ਇੱਕ ਪਾਸੇ ਇਹ ਸੰਗਤ ਨੇ ਆਪਣੇ ਤੰਬੂ ਜਾ ਕੇ ਲਾ ਲਏ, ਕਿਉਂਕਿ ਇਹਨਾਂ ਨੇ ਉੱਥੇ ਰਾਤ ਠਹਿਰਨਾ ਸੀ। ਤੇ ਉਸ ਕਾਸਮ ਬੇਗ ਦੇ ਕਰਿੰਦਿਆਂ ਨੇ ਉਹ ਜਿਹੜੇ ਘੋੜੇ ਸੀ ਨਾ, ਉਹ ਦੇਖ ਲਏ। ਉਹਨਾਂ ਦੇ ਉੱਤੇ ਨਿਗਾਹ ਪਈ ਵੀ ਬੜੇ ਸੋਹਣੇ ਘੋੜੇ ਆਏ। ਉਹਨਾਂ ਨੇ ਕਾਸਮ ਬੇਗ ਨੂੰ ਸੱਦ ਲਿਆਂਦਾ ਵੀ ਆਓ, ਤੁਹਾਨੂੰ ਘੋੜੇ ਅਸੀਂ ਦਿਖਾਉਣੇ ਆ ਬੜੇ ਵਧੀਆ ਉੱਥੇ। ਉਹਨਾਂ ਨੇ ਜਦੋਂ ਦੇਖਿਆ ਵੀ ਘੋੜੇ ਬੜੇ ਸੋਹਣੇ ਆ, ਤੇ ਕਾਸਮ ਬੇਗ ਆ ਕੇ ਉਹਨੂੰ ਕਹਿਣ ਲੱਗਿਆ ਵੀ ਇਹ ਘੋੜੇ ਕਿਸ ਦੇ ਆ?
ਤੇ ਜਿਹੜਾ ਭਾਈ ਕਰੋੜੀਆ ਸੀ, ਉਹ ਕਹਿਣ ਲੱਗਿਆ ਵੀ ਇਹ ਸਾਡੇ ਨੇ। ਕਹਿਣ ਲੱਗਿਆ ਵੀ ਦੱਸ ਇਹਦਾ ਕੀ ਮੁੱਲ ਲੈਣਾ ਹੈ? ਭਾਈ ਕਰੋੜੀਆ ਕਹਿਣ ਲੱਗਿਆ ਵੀ ਮੈਂ ਇਹ ਵੇਚਣੇ ਨਹੀਂ। ਕਹਿਣ ਲੱਗਿਆ ਵੀ ਤੂੰ ਜਿਹੜਾ ਮੁੱਲ ਮੂੰਹੋਂ ਮੰਗੇਗਾ ਨਾ, ਮੈਂ ਇਹਨਾਂ ਦਾ ਉਹ ਦੇ ਦਿਆਂਗਾ, ਤੂੰ ਇਹ ਘੋੜੇ ਮੈਨੂੰ ਦੇ ਦੇ। ਭਾਈ ਕਰੋੜੀਆ ਕਹਿਣ ਲੱਗਿਆ ਵੀ ਇਹ ਘੋੜੇ ਨਾ ਅਸਲ ਵਿੱਚ ਅਮਾਨਤ ਨੇ ਸਤਿਗੁਰਾਂ ਦੀ, ਇਹ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਭੇਟ ਕਰਨੇ ਆ ਮੈਂ ਜਾ ਕੇ, ਇਹ ਮੈਂ ਤੁਹਾਨੂੰ ਨਹੀਂ ਦੇ ਸਕਦਾ, ਕਿਸੇ ਕੀਮਤ ਤੇ ਵੀ ਨਹੀਂ ਦੇ ਸਕਦਾ। ਉਹ ਕਾਸਮ ਬੇਗ ਜਿਹੜਾ ਸੀ, ਉਹ ਲਾਹੌਰ ਦਾ ਹਾਕਮ ਸੀ ਤੇ ਉਹਦੇ ਕੋਲੇ ਪਾਵਰ ਸੀ। ਉਸਨੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਘੋੜੇ ਵੀ, ਹੋਰ ਵੀ ਜਿੰਨਾ ਕੀਮਤੀ ਸਮਾਨ ਸੀ, ਉਹ ਸਾਰਾ ਖੋਹ ਲਿਆ। ਉਹਨੇ ਬੜੀਆਂ ਮਿੰਨਤਾਂ ਤਰਲੇ ਕੀਤੇ ਵੀ ਤੁਸੀਂ ਐਸਾ ਨਾ ਕਰੋ, ਇਹ ਘੋੜੇ ਜਿਹੜੇ ਨੇ ਇਹ ਮੈਂ ਸਤਿਗੁਰਾਂ ਦੇ ਭੇਟ ਕਰਨੇ ਐ, ਮੈਂ ਅਰਦਾਸ ਕਰਕੇ ਚੱਲਿਆ ਐ, ਤੇ ਤੁਸੀਂ ਇਹ ਘੋੜੇ ਜਿਹੜੇ ਨਾ ਦੋਨੇ ਇਹ ਨਾ ਉਹ ਕਰੋ, ਰੱਖੋ ਨਾ, ਇਹ ਮੈਨੂੰ ਦੇ ਦਿਓ। ਲੇਕਿਨ ਕਾਸਮ ਬੇਗ ਨੇ ਇੱਕ ਨਾ ਸੁਣੀ, ਧੱਕੇ ਮਾਰੇ, ਉੱਥੋਂ ਕੱਢ ਦਿੱਤੇ। ਹੁਣ ਅਗਲੇ ਦਿਨ ਇਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚਦੇ ਆ ਤੇ ਸਤਿਗੁਰਾਂ ਦੇ ਚਰਨਾਂ 'ਚ ਜਾ ਕੇ ਭਾਈ ਕਰੋੜੀਏ ਨੇ ਸਾਰੀ ਕਹਾਣੀ ਦੱਸੀ ਵੀ ਇਸ ਤਰ੍ਹਾਂ ਕਰਕੇ ਮੈਂ ਤੁਹਾਡੇ ਵਾਸਤੇ ਦੋ ਘੋੜੇ ਖਰੀਦੇ ਸੀ ਤੇ ਤੁਹਾਡੀ ਭੇਟ ਕਰਨੇ ਸੀ, ਤੇ ਉਹਨਾਂ ਘੋੜਿਆਂ ਨੂੰ ਕਾਸਮ ਬੇਗ ਜਿਹੜਾ ਹੈ ਲਾਹੌਰ ਦਾ ਹਾਕਮ, ਉਹਨੇ ਮੇਰੇ ਕੋਲੋਂ ਇਹ ਘੋੜੇ ਜਿਹੜੇ ਸੀ ਨਾ, ਇਹ ਖੋਹ ਲਏ ਹੈ। ਤੇ ਸਤਿਗੁਰਾਂ ਨੇ ਉਹਦੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਕਹਿਣ ਲੱਗੇ, ਕੋਈ ਗੱਲ ਨਹੀਂ, ਤੂੰ ਭੇਟ ਲੈ ਕੇ ਚੱਲਿਆ ਸੀ ਨਾ, ਤੇਰੀ ਭੇਟ ਸਾਡੇ ਕੋਲੇ ਪਹੁੰਚ ਗਈ ਹੈ, ਅਸੀਂ ਕਬੂਲ ਕਰ ਲਈ ਹੈ, ਹੁਣ ਤੂੰ ਫਿਕਰ ਨਾ ਕਰ। ਜੇ ਤੂੰ ਸਾਡੇ ਵਾਸਤੇ ਲੈ ਕੇ ਆਇਆ ਸੀ ਨਾ, ਸਾਡੇ ਕੋਲੇ ਉਹ ਘੋੜੇ ਪਹੁੰਚ ਜਾਣਗੇ। ਤੇਰੀ ਦਿੱਤੀ ਹੋਈ ਭੇਟਾ ਸਾਡੇ ਕੋਲੇ ਪਹੁੰਚ ਚੁੱਕੀ ਹੈ, ਅਸੀਂ ਉਹਨੂੰ ਮਨਜ਼ੂਰ ਕਰ ਲਿਆ, ਤੂੰ ਬੇਫਿਕਰ ਹੋ ਜਾ, ਹੁਣ ਉਹ ਸਾਡੇ ਨੇ, ਤੇਰੇ ਨਹੀਂ ਹੈ। ਤੇ ਕੋਲ ਹੀ ਬੈਠਾ ਸੀ ਭਾਈ ਸਾਹਿਬ ਭਾਈ ਬਿਧੀ ਚੰਦ, ਉਹ ਸਾਰੀ ਵਾਰਤਾ ਸੁਣ ਰਿਹਾ ਸੀ। ਉਹਨੇ ਸਾਰੀ ਗੱਲ ਸੁਣਨ ਤੋਂ ਬਾਅਦ ਤੇ ਉੱਠ ਕੇ ਉਹਨੇ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕੀਤੀ, ਕਹਿਣ ਲੱਗਿਆ, ਸਤਿਗੁਰੂ, ਜੇ ਤੁਸੀਂ ਆਗਿਆ ਦੇਵੋ ਤਾਂ ਉਹ ਘੋੜੇ ਮੈਂ ਲੈ ਕੇ ਆਵਾਂ ਤੁਹਾਡੇ ਵਾਸਤੇ। ਸਤਿਗੁਰੂ ਕਹਿਣ ਲੱਗੇ, ਉਹ ਘੋੜੇ ਸ਼ਾਹੀ ਤਬੇਲੇ 'ਚ ਹੈ, ਉੱਥੇ ਜਾਣਾ ਇੰਨਾ ਆਸਾਨ ਨਹੀਂ ਹੈ ਜਿਵੇਂ ਤੂੰ ਕਹਿ ਦਿੱਤਾ। ਕਹਿਣ ਲੱਗੇ, ਸਤਿਗੁਰੂ, ਜੇ ਤੁਸੀਂ ਆਪਣਾ ਮਿਹਰਾਂ ਭਰਿਆ ਹੱਥ ਮੇਰੇ ਸਿਰ ਤੇ ਰੱਖ ਦਿਓ ਨਾ, ਤੇ ਕਹਿਣ ਲੱਗੇ, ਸ਼ਾਹੀ ਤਬੇਲਾ ਕੀ ਚੀਜ਼ ਹੈ? ਤੁਸੀਂ ਕਿਰਪਾ ਕਰ ਦਿਓ, ਤੁਸੀਂ ਨਾਲ ਵਰਤੋ, ਮਿਹਰ ਕਰ ਦਿਓ ਤੇ ਮੈਂ ਉਹ ਘੋੜੇ ਲੈ ਆਉਣੇ। ਸਤਿਗੁਰੂ ਕਹਿਣ ਲੱਗੇ ਵੀ ਠੀਕ ਹੈ। ਸਤਿਗੁਰਾਂ ਨੇ ਥਾਪੜਾ ਦੇ ਦਿੱਤਾ। ਤੇ ਭਾਈ ਬਿਧੀ ਚੰਦ ਕਹਿਣ ਲੱਗੇ ਉੱਥੋਂ ਚੱਲਿਆ ਪੈਦਲ। ਉੱਥੋਂ ਜਦੋਂ ਲਾਹੌਰ ਪਹੁੰਚਦਾ ਹੈ, ਉਹਨੇ ਜਾ ਕੇ ਕੀ ਵੇਖਿਆ ਵੀ ਹੁਣ ਸ਼ਾਹੀ ਤਬੇਲੇ ਦੇ ਵਿੱਚ ਜਾਣ ਦਾ ਕਿਸੇ ਢੰਗ ਨਾਲ ਪ੍ਰਬੰਧ ਕੀਤਾ ਜਾਵੇ।
ਤੇ ਭਾਈ ਬਿਧੀ ਚੰਦ ਨੇ ਇੱਕ ਰੰਬੀ ਲਈ, ਇੱਕ ਪੱਲੀ ਲੈ ਲਈ ਤੇ ਬੜਾ ਸੋਹਣਾ ਸੋਹਣਾ ਘਾਹ ਜਿਹੜਾ ਸੀ ਨਾ, ਉਹ ਖੋਤਿਆ। ਘਾਹ ਖੋਤ ਕੇ, ਝਾੜ ਕੇ, ਬਿਲਕੁਲ ਹਰਾ ਤੇ ਲਵਾ ਘਾਹ, ਉਹਦੀ ਪੰਡ ਬੰਨ੍ਹ ਕੇ ਨਾ, ਤੇ ਜਿੱਥੇ ਸ਼ਾਹੀ ਤਬੇਲਾ ਸੀ ਉਹਦੇ ਬਾਹਰਲੇ ਪਾਸੇ ਜਾ ਖਲੋਤਾ। ਤੇ ਜਿਹੜਾ ਉਹਨਾਂ ਦਾ ਉਸ ਤਬੇਲੇ ਦੇ ਵਿੱਚ ਨੌਕਰੀ ਕਰਨ ਵਾਲਾ ਜਿਹੜਾ ਉਹਨਾਂ ਦਾ ਨੌਕਰ ਸੀ, ਉਹਨੇ ਦੇਖਿਆ ਵੀ ਬਾਹਰ ਜਿਹੜਾ ਘਾਈ ਖੜਾ ਤੇ ਕੋਲੇ ਘਾਹ ਬੜਾ ਸੋਹਣਾ ਹੈ, ਘੋੜਿਆਂ ਵਾਸਤੇ ਆਪਾਂ ਇਹ ਤੋਂ ਘਾਹ ਲੈ ਲਈਏ। ਉਹ ਬਾਹਰ ਆਇਆ ਤੇ ਕਹਿਣ ਲੱਗਿਆ ਵੀ ਤੂੰ ਇਹ ਜਿਹੜਾ ਘਾਹ ਹੈ, ਇਹ ਦੇ ਦੇ ਸਾਨੂੰ। ਉਹ ਕਹਿਣ ਲੱਗਿਆ ਵੀ ਘਾਹ ਤਾਂ ਮੈਂ ਦੇ ਦਿਆਂਗਾ ਤੁਹਾਨੂੰ, ਪਰ ਇੱਕ ਗੱਲ ਹੈ। ਕਹਿਣ ਲੱਗੇ, ਮੈਂ ਸੁਣਿਆ ਵੀ ਇੱਥੇ ਪਾਤਸ਼ਾਹ ਦੇ ਦੋ ਘੋੜੇ ਆ। ਉਹ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹਿ ਰਿਹਾ ਸੀ, ਲੇਕਿਨ ਜਿਹੜਾ ਉਹ ਸਿਪਾਹੀ ਸੀ ਨਾ, ਉਹਨੇ ਸੋਚਿਆ ਵੀ ਸ਼ਾਇਦ ਇਹ ਕਾਸਮ ਬੇਗ ਨੂੰ ਪਾਤਸ਼ਾਹ ਕਹੀ ਜਾਂਦਾ ਹੈ। ਉਹ ਕਹਿਣ ਲੱਗਿਆ, ਹਾਂ, ਦੋ ਘੋੜੇ ਹਨ। ਉਹ ਕਹਿਣ ਲੱਗਿਆ, ਮੈਂ ਇਸ ਘਾਹ ਦਾ ਕੁਝ ਵੀ ਨਹੀਂ ਲੈਣਾ ਤੇਰੇ ਤੋਂ, ਬਿਲਕੁਲ ਫ੍ਰੀ 'ਚ ਮੈਂ ਸੇਵਾ ਕਰਨੀ ਚਾਹੁੰਦਾ, ਮੈਨੂੰ ਉਹਨਾਂ ਘੋੜਿਆਂ ਦੇ ਦਰਸ਼ਨ ਹੀ ਕਰਾ ਦੇ। ਉਹਨੇ ਸੋਚਿਆ ਵੀ ਚਲੋ ਕਿੱਡੀ ਕੁ ਵੱਡੀ ਗੱਲ ਹੈ। ਉਹ ਉਹਨੂੰ ਅੰਦਰ ਲੈ ਗਿਆ। ਹੁਣ ਜਦੋਂ ਬਿਧੀ ਚੰਦ ਨੂੰ ਉਹ ਅੰਦਰ ਲੈ ਕੇ ਗਿਆ ਤੇ ਬਿਧੀ ਚੰਦ ਨੂੰ ਉਹ ਘੋੜਿਆਂ ਦੇ ਕੋਲ ਲੈ ਕੇ ਗਿਆ ਤੇ ਉਹਨੇ ਘੋੜੇ ਦੇਖੇ, ਦੋਨੇ ਘੋੜੇ ਇੱਕੋ ਜਿਹੇ, ਬੜੇ ਸੋਹਣੇ ਘੋੜੇ, ਸਾਰਿਆਂ ਘੋੜਿਆਂ ਤੋਂ ਅਲੱਗ ਉਹਨਾਂ ਦੀ ਚਮਕ ਦਮਕ। ਤੇ ਭਾਈ ਸਾਹਿਬ, ਭਾਈ ਬਿਧੀ ਚੰਦ, ਉਹਨੇ ਜਾ ਕੇ ਘੋੜਿਆਂ ਦੇ ਉੱਤੇ ਹੱਥ ਫੇਰਿਆ, ਮਨ ਹੀ ਮਨ ਘੋੜਿਆਂ ਨੂੰ ਨਮਸਕਾਰ ਕੀਤੀ, ਕਿਉਂਕਿ ਸਤਿਗੁਰਾਂ ਦੇ ਘੋੜੇ ਜਾਣ ਕੇ। ਉਹਨੇ ਹੱਥ ਫੇਰਿਆ, ਬੜੇ ਪ੍ਰੇਮ ਦੇ ਨਾਲ ਘੋੜਿਆਂ ਨੂੰ ਦੇਖਦਾ ਰਿਹਾ, ਨਿਹਾਰਦਾ ਰਿਹਾ ਤੇ ਉਹਨੇ ਉਹ ਫਿਰ ਘਾਹ ਝਾੜ ਝਾੜ ਕੇ ਉਹਨਾਂ ਘੋੜਿਆਂ ਨੂੰ ਪਾਇਆ। ਉਹ ਜਿਹੜਾ ਅਹਿਲਕਾਰ ਸੀ ਜਿਹੜਾ ਨਾ, ਉਹ ਬੜਾ ਹੈਰਾਨ ਹੋਇਆ ਵੀ ਇਹ ਕਿਹੋ ਜਿਹਾ ਬੰਦਾ ਹੈ, ਵੀ ਇਹਦੇ ਕੱਪੜੇ ਵੀ ਇੰਨੇ ਕੋਈ ਵਧੀਆ ਨਹੀਂ, ਕੋਈ ਸ਼ਾਹੀ ਨਹੀਂ ਬੰਦਾ ਲੱਗਦਾ, ਬੰਦਾ ਬਿਲਕੁਲ ਗਰੀਬ ਜਿਹਾ ਲੱਗਦਾ ਹੈ, ਤੇ ਲੇਕਿਨ ਇਹ ਫ੍ਰੀ 'ਚ ਘੋੜਿਆਂ ਦੇ ਦਰਸ਼ਨ ਕਰਕੇ ਇੰਨਾ ਖੁਸ਼ ਹੋਈ ਜਾਂਦਾ ਹੈ, ਵੀ ਇਹਨੂੰ ਘੋੜਿਆਂ ਦੇ ਨਾਲ ਇੰਨਾ ਲਗਾਵ, ਇੰਨਾ ਪ੍ਰੇਮ ਇਹਨੂੰ ਜਾਨਵਰਾਂ ਦੇ ਨਾਲ। ਉਹ ਇਹ ਸੋਚ ਰਿਹਾ ਸੀ। ਤੇ ਉਹਨੂੰ ਕਹਿਣ ਲੱਗਿਆ ਵੀ ਜੇ ਤੈਨੂੰ ਕੋਈ ਇਤਰਾਜ਼ ਨਹੀਂ ਤਾਂ ਮੈਂ ਇੱਕ ਕੰਮ ਕਰਾਂ? ਕਹਿਣ ਲੱਗਿਆ, ਕੀ? ਕਹਿਣ ਲੱਗਿਆ, ਮੈਂ ਘੋੜੇ ਦੇ ਉੱਤੇ ਚੜ੍ਹ ਕੇ ਦੇਖ ਸਕਦਾ? ਉਹ ਕਹਿਣ ਲੱਗੇ ਵੀ ਮੈਨੂੰ ਕੀ ਹਰਜ। ਉਹਨੇ ਆਸੇ-ਪਾਸੇ ਦੇਖਿਆ ਵੀ ਕਾਸਮ ਬੇਗ ਤਾਂ ਨਹੀਂ ਕਿਤੇ, ਕਾਸਮ ਬੇਗ ਨਹੀਂ ਸੀਗਾ ਉੱਥੇ। ਤੇ ਜਿਹੜੇ ਬਾਕੀ ਕਰਿੰਦੇ ਸੀ, ਉਹ ਆਪੋ ਆਪਣੇ ਕੰਮਾਂ 'ਚ ਲੱਗੇ ਸੀ। ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ, ਉੱਤੇ ਚੜ੍ਹ ਕੇ ਵੇਖ ਲੈ, ਕੀ ਫਰਕ ਪੈਣ ਲੱਗਿਆ ਇਹਦੇ ਨਾਲ? ਉਹ ਕਹਿਣ ਲੱਗਿਆ, ਬਸ ਤੂੰ ਰੋਜ਼ ਘਾਹ ਲੈ ਕੇ ਆ ਜਾਇਆ ਕਰ।
ਬਿਧੀ ਚੰਦ ਕਹਿਣ ਲੱਗਿਆ ਵੀ ਠੀਕ ਹੈ, ਕਹਿਣ ਲੱਗਿਆ ਮੈਨੂੰ ਘੋੜੇ ਤੇ ਚੜ੍ਹ ਕੇ ਦੇਖ ਲੈਣ ਦੇ। ਉਹਨੇ ਘੋੜੇ ਨੂੰ ਖੋਲ੍ਹਿਆ, ਉੱਤੇ ਚੜ੍ਹ ਕੇ ਉਹਨੇ ਥੋੜ੍ਹਾ ਜਿਹਾ ਗੇੜਾ ਦਿੱਤਾ। ਉਹਨੇ ਦੇਖਿਆ ਵੀ ਸਾਰੇ ਅਹਿਲਕਾਰ ਆਪੋ ਆਪਣੇ ਪਾਸੇ ਨੇ ਤੇ ਉਹਨੇ ਦੇਖਿਆ ਵੀ ਗੇਟ ਵੀ ਖੁੱਲ੍ਹਾ ਹੈ, ਕਿਉਂਕਿ ਗੇਟ ਤੋਂ ਲੰਘ ਕੇ ਗਿਆ ਸੀ ਉਦੋਂ। ਉਹਨੇ ਇੱਕਦਮ ਘੋੜੇ ਨੂੰ ਅੱਡੀ ਲਾਈ ਤੇ ਘੋੜਾ ਹਵਾ ਨਾਲ ਗੱਲਾਂ ਕਰਦਾ ਉੱਥੋਂ ਲੈ ਨਿਕਲਿਆ। ਉਹ ਸਾਰੇ ਵੇਸਲੇ ਸੀ, ਜਦੋਂ ਤੱਕ ਪਤਾ ਲੱਗਿਆ ਉਦੋਂ ਤੱਕ ਉਹ ਲਾਹੌਰ ਚੋਂ ਬਾਹਰ ਨਿਕਲ ਗਿਆ। ਜਦੋਂ ਤੱਕ ਪਤਾ ਲੱਗਿਆ ਵੀ ਕਾਸਮ ਬੇਗ ਦੇ ਘੋੜੇ ਕੋਈ ਚੋਰੀ ਕਰਕੇ ਲੈ ਗਿਆ ਘੋੜਾ, ਤੇ ਉਹ ਉੱਥੋਂ ਸਿੱਧਾ ਸਤਿਗੁਰਾਂ ਦੇ ਕੋਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਪਹੁੰਚ ਜਾਂਦਾ ਹੈ। ਜਦੋਂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਪਹੁੰਚਦਾ ਉਸ ਘੋੜੇ ਨੂੰ ਲੈ ਕੇ, ਤੇ ਉਸ ਘੋੜੇ ਨੂੰ ਤਬੇਲੇ ਦੇ ਵਿੱਚ ਜਾ ਕੇ ਬੰਨ੍ਹ ਦਿੱਤਾ ਜਾਂਦਾ ਹੈ। ਲੇਕਿਨ ਉਹ ਘੋੜਾ ਪਾਣੀ ਤੱਕ ਨਹੀਂ ਪੀਂਦਾ। ਤੇ ਜਿਹੜਾ ਘੋੜਾ ਇੱਥੇ ਸੀ ਲਾਹੌਰ ਦੇ ਵਿੱਚ, ਇਹ ਵੀ ਨਾ ਘਾਹ ਖਾ ਰਿਹਾ ਸੀ, ਨਾ ਪਾਣੀ ਪੀ ਰਿਹਾ ਸੀ, ਕਿਉਂਕਿ ਆਪਣੇ ਭਰਾ ਨਾਲੋਂ ਵਿਛੜ ਗਿਆ ਸੀ। ਇਹ ਘੋੜੇ ਸ਼ੁਰੂ ਤੋਂ ਲੈ ਕੇ ਕਦੇ ਦੋਨੇ ਅਲੱਗ ਨਹੀਂ ਸੀ ਹੋਏ, ਦੋਨੇ ਭਰਾ। ਤੇ ਸਤਿਗੁਰੂ ਕਹਿਣ ਲੱਗੇ, ਬਿਧੀ ਚੰਦਾ, ਕਹਿਣ ਲੱਗੇ, ਤੂੰ ਘੋੜਾ ਜਿਹੜਾ ਲੈ ਕੇ ਆਇਆ ਨਾ, ਜਾਂ ਤਾਂ ਇਹਨੂੰ ਵਾਪਸ ਛੱਡ ਆ ਤੇ ਜਾਂ ਫਿਰ ਦੂਜਾ ਵੀ ਲੈ ਕੇ ਆ। ਕਹਿਣ ਲੱਗਿਆ, ਮਹਾਰਾਜ ਤੁਸੀਂ ਕਿਰਪਾ ਕਰ ਦਿਓ, ਦੂਜਾ ਵੀ ਲੈ ਆਉਣਾ। ਹੁਣ ਬਿਧੀ ਚੰਦ ਫਿਰ ਵਾਪਸ ਜਾਂਦਾ ਹੈ। ਜਦੋਂ ਵਾਪਸ ਜਾਂਦਾ ਤੇ ਉਹ ਜਾ ਕੇ ਭਾਈ ਬੋਹੜੇ ਦੇ ਘਰ ਤੇ ਠਹਿਰਦਾ ਹੈ। ਭਾਈ ਬੋਹੜੇ ਦੇ ਘਰ ਦੇ ਵਿੱਚ ਠਹਿਰ ਕੇ ਉੱਥੇ ਰਾਤ ਕੱਟਦਾ ਤੇ ਅਗਲੇ ਦਿਨ ਨਾ ਉੱਥੋਂ ਉਹ ਮੁਸਲਮਾਨੀ ਲਿਬਾਸ ਪਹਿਨਦਾ ਹੈ, ਕਿਉਂਕਿ ਅੰਦਰ ਜਾਣ ਦਾ ਕੋਈ ਨਾ ਕੋਈ ਵਸੀਲਾ ਤਾਂ ਕਰਨਾ ਹੀ ਸੀ ਨਾ। ਤੇ ਹੱਥ ਦੇ ਵਿੱਚ ਮਾਲਾ ਪਕੜ ਕੇ ਨਜ਼ੂਮੀਆ ਬਣ ਜਾਂਦਾ ਹੈ। ਨਜ਼ੂਮੀਆ ਤੋਂ ਭਾਵ ਜੇ ਆਪਾਂ ਆਪਣੀ ਪੰਜਾਬੀ ਭਾਸ਼ਾ 'ਚ ਦੇਖੀਏ ਤੇ ਜਿਸ ਨੂੰ ਆਪਾਂ ਕਹਿੰਦੇ ਹੈਗੇ ਜਿਹੜਾ ਕੋਈ ਕਿਸੇ ਦਾ ਹੱਥ ਵੇਖਦਾ ਹੈ, ਉਸ ਨੂੰ ਮੁਸਲਮਾਨ ਜਿਹੜੇ ਸੀ ਉਹ ਨਜ਼ੂਮੀਆ ਕਹਿੰਦੇ ਆ। ਜਿਹੜਾ ਨਜ਼ੂਮੀਆ ਸੀ ਨਾ, ਉਹ ਬਣ ਗਿਆ। ਨਜ਼ੂਮੀਆ ਬਣ ਕੇ ਜਦੋਂ ਉੱਥੇ ਪਹੁੰਚਦਾ ਹੈ ਤੇ ਉੱਥੇ ਜਾ ਕੇ ਕੀ ਦੇਖਿਆ ਉਹਨੇ, ਘੋੜੇ ਦੇ ਜਿਹੜਾ ਤਬੇਲਾ ਸੀ ਨਾ, ਉਹਦੇ ਆਸੇ-ਪਾਸੇ ਤੁਰਦਾ ਫਿਰਦਾ ਰਿਹਾ। ਤੇ ਉਸ ਅੰਦਰੋਂ ਜਿਹੜਾ ਉਹ ਇਹਨਾਂ ਦਾ ਅਹਿਲਕਾਰ ਸੀ, ਉਹਨੇ ਦੇਖਿਆ ਵੀ ਬਾਹਰ ਕੋਈ ਨਜ਼ੂਮੀਆ ਫਿਰਦਾ ਹੈ। ਤੇ ਉਹਦੇ ਨਾਲ ਕਾਸਮ ਬੇਗ ਬੜਾ ਗੁੱਸੇ 'ਚ ਸੀ। ਉਹਨੇ ਕਿਹਾ ਵੀ ਹੋ ਸਕਦਾ ਵੀ ਇਹ ਨਜ਼ੂਮੀਆ ਮੈਨੂੰ ਕੋਈ ਨਾ ਕੋਈ ਰਾਹ ਹੀ ਦੱਸ ਦੇਵੇ, ਕੋਈ ਨਾ ਕੋਈ ਤਰੀਕਾ ਹੀ ਦੱਸ ਦੇਵੇ। ਤੇ ਨਜ਼ੂਮੀਆ ਉਹਦੇ ਜਿਹੜਾ ਸੀ ਨਾ, ਉਹ ਭਾਈ ਬਿਧੀ ਚੰਦ, ਉਹ ਬਾਹਰ ਖਲੋਤਾ ਸੀ ਤੇ ਉਹ ਜਿਹੜਾ ਸੀ ਉਹਦਾ ਅਹਿਲਕਾਰ, ਜਿਹੜਾ ਉਹ ਸਿਪਾਹੀ ਸੀ, ਜਿਹੜਾ ਉਸ ਤਬੇਲੇ ਦਾ ਪਹਿਰੇਦਾਰ ਕਹਿ ਸਕਦੇ ਹਾਂ ਆਪਾਂ, ਉਹ ਆਉਂਦਾ ਹੈ। ਆ ਕੇ ਜਦੋਂ ਬਿਧੀ ਚੰਦ ਦੇ ਕੋਲ ਆ ਕੇ ਪੁੱਛਣ ਲੱਗਿਆ, ਕਹਿਣ ਲੱਗਿਆ ਵੀ ਉਹਨੇ ਪਹਿਲਾਂ ਦੁਆ ਸਲਾਮ ਕੀਤੀ। ਉਹ ਕਹਿਣ ਲੱਗਿਆ ਵੀ ਤੁਸੀਂ, ਕਹਿਣ ਲੱਗਿਆ ਮੈਂ ਨਜ਼ੂਮੀ ਹਾਂ।
ਮੈਂ ਦੱਸ ਸਕਦਾ, ਕਿਸੇ ਦਾ ਵੀ ਭਵਿੱਖ ਦੱਸ ਸਕਦਾ। ਉਹ ਕਹਿਣ ਲੱਗਿਆ, ਉਹਦੇ ਚਿਹਰੇ ਵੱਲ ਦੇਖ ਕੇ ਕਹਿਣ ਲੱਗਿਆ, ਲੱਗਦਾ ਤੇਰੇ ਨਾਲ ਤੇਰਾ ਜਿਹੜਾ ਮਾਲਕ ਹੈ ਨਾ, ਉਹ ਬਹੁਤ ਜ਼ਿਆਦਾ ਗੁੱਸੇ 'ਚ ਹੈ, ਤੇਰੇ ਤੋਂ ਬਹੁਤ ਵੱਡੀ ਕੋਈ ਗਲਤੀ ਹੋਈ ਹੈ। ਉਹ ਜਿਹੜਾ ਸਿਪਾਹੀ ਸੀ, ਉਹ ਹੈਰਾਨ ਹੋਇਆ ਵੀ ਵਾਕਈ ਗੱਲ ਤਾਂ ਸਹੀ ਹੈ। ਉਹ ਕਹਿਣ ਲੱਗਿਆ, ਮੈਂ ਇਸ ਕਰਕੇ ਪਰੇਸ਼ਾਨ ਹਾਂ ਕਿਉਂਕਿ ਕਹਿੰਦਾ ਇੱਥੇ ਨਾ ਚੋਰੀ ਹੋਈ ਹੈ। ਕਹਿਣ ਲੱਗਿਆ ਵੀ ਕੀ? ਕਹਿਣ ਲੱਗਿਆ ਇੱਥੋਂ ਘੋੜਾ ਚੋਰੀ ਹੋ ਗਿਆ। ਤੇ ਭਾਈ ਬਿਧੀ ਚੰਦ ਜਿਹੜੇ ਸੀ ਉਹ ਕਹਿਣ ਲੱਗੇ, ਘੋੜਾ ਚੋਰੀ ਹੋ ਗਿਆ? ਕਹਿਣ ਲੱਗੇ, ਇਹ ਕਿੱਡੀ ਕੁ ਵੱਡੀ ਗੱਲ ਹੈ, ਮੈਂ ਹੁਣ ਦੱਸ ਦਿੰਦਾ ਘੋੜਾ ਕਿੱਥੇ ਹੈ। ਉਹ ਕਹਿਣ ਲੱਗਿਆ, ਸਾਨੂੰ 4-5 ਦਿਨ ਹੋ ਗਏ, ਸਾਰੇ ਪਾਸੇ ਸੂਹੀਏ ਭੇਜੇ ਹੋਏ ਆ, ਕਿਸੇ ਪਾਸੋਂ ਕੋਈ ਵੀ ਖਬਰ ਨਹੀਂ ਆਈ ਵੀ ਘੋੜਾ ਗਿਆ ਕਿੱਥੇ ਤੇ ਸੀ ਕੌਣ ਉਹ ਲਿਜਾਣ ਵਾਲਾ। ਭਾਈ ਬਿਧੀ ਚੰਦ ਕਹਿਣ ਲੱਗਿਆ, ਮੈਂ ਤੁਹਾਨੂੰ ਇੱਕ ਇੱਕ ਗੱਲ ਦੱਸ ਸਕਦਾ ਵੀ ਘੋੜਾ ਇਸ ਵਕਤ ਕਿੱਥੇ ਹੈ, ਲੈ ਕੇ ਕੌਣ ਗਿਆ ਹੈ। ਉਹ ਕਹਿਣ ਲੱਗਾ, ਫਿਰ ਦੱਸ। ਕਹਿਣ ਲੱਗਿਆ, ਇਸ ਤਰ੍ਹਾਂ ਨਹੀਂ, ਮੈਨੂੰ ਉੱਥੇ ਲੈ ਕੇ ਜਾ ਜਿੱਥੇ ਘੋੜਾ ਬੰਨ੍ਹਿਆ ਸੀ। ਹੁਣ ਉਹ ਘੋੜਿਆਂ ਦੇ ਤਬੇਲੇ ਦੇ ਵਿੱਚ ਉਹਨੂੰ ਲੈ ਕੇ ਜਾਂਦਾ ਹੈ ਤੇ ਉਹ ਕਹਿਣ ਲੱਗਿਆ ਵੀ ਇਸ ਤਰ੍ਹਾਂ ਨਹੀਂ, ਕਹਿਣ ਲੱਗਿਆ ਜਿਹੜਾ ਤੇਰਾ ਮਾਲਕ ਹੈ ਨਾ ਕਾਸਮ ਬੇਗ, ਉਹਨੂੰ ਵੀ ਇੱਥੇ ਸੱਦ ਲੈ। ਹੁਣ ਸਿਪਾਹੀ ਨੂੰ ਥੋੜ੍ਹਾ ਜਿਹਾ ਹੋਰ ਸੌਖਾ ਹੋ ਗਿਆ ਕੰਮ, ਕਿਉਂਕਿ ਉਹਨੇ ਕਿਹਾ ਵੀ ਉਹ ਕਾਸਮ ਬੇਗ ਵੀ ਇੱਥੇ ਹੋਏਗਾ, ਜੇ ਕੋਈ ਗੜਬੜ ਹੁੰਦੀ ਵੀ ਹੈ ਤੇ ਮੇਰੇ ਤੇ ਜ਼ਿਆਦਾ ਇਲਜ਼ਾਮ ਨਹੀਂ। ਉਹਨਾਂ ਨੇ ਕਾਸਮ ਬੇਗ ਨੂੰ ਵੀ ਸੁਨੇਹਾ ਭੇਜਿਆ ਵੀ ਨਜ਼ੂਮੀਆ ਆਇਆ, ਤੇ ਕਾਸਮ ਬੇਗ ਉਸੇ ਵਕਤ ਪਹੁੰਚ ਗਿਆ। ਉਹਨੇ ਵੀ ਆ ਕੇ ਦੁਆ ਸਲਾਮ ਕੀਤੀ। ਤੇ ਜਦੋਂ ਬਿਧੀ ਚੰਦ ਨੇ ਜਾ ਕੇ ਨਾ ਜਿੱਥੇ ਉਹ ਘੋੜਾ ਬੰਨ੍ਹਿਆ ਸੀ ਉੱਥੇ ਜਾ ਖਲੋਤਾ, ਉੱਥੇ ਜਾ ਕੇ ਅੱਖਾਂ ਬੰਦ ਕੀਤੀਆਂ। ਅੱਖਾਂ ਬੰਦ ਕਰਨ ਤੋਂ ਬਾਅਦ 2-4 ਮਿੰਟਾਂ ਬਾਅਦ ਅੱਖਾਂ ਖੋਲ੍ਹੀਆਂ ਤੇ ਕਹਿਣ ਲੱਗੇ ਵੀ ਘੋੜਾ ਤੁਹਾਡਾ ਇੱਥੇ ਦੁਪਹਿਰੇ ਦਾ ਟਾਈਮ ਸੀ, ਇਹੋ ਜਿਹਾ ਬੰਦਾ ਸੀ ਉਹ, ਉਹਦੇ ਘਾਹੀ ਬਣ ਕੇ ਆਇਆ ਉਹ, ਉਹਨੇ ਘਾਹ ਵੀ ਪਾਇਆ ਤੇ ਉਹ ਇੱਥੋਂ ਘੋੜੇ ਨੂੰ ਅੱਡੀ ਲਾ ਕੇ ਤੇ ਇੱਥੋਂ ਇਸ ਪਾਸੇ ਨੂੰ ਨਿਕਲ ਕੇ ਤੇ ਇੱਧਰੋਂ ਐਂ ਗਿਆ। ਉਹਨੇ ਸਾਰੀ, ਕਿਉਂਕਿ ਆਪ ਹੀ ਤਾਂ ਸੀ ਉਹ, ਉਹਨੇ ਜਦੋਂ ਸਾਰੀ ਗੱਲ ਦੱਸ ਦਿੱਤੀ ਨਾ, ਉਹ ਬੜੇ ਪ੍ਰਭਾਵਿਤ ਹੋਏ ਵੀ ਵਾਕਈ ਇਹ ਨਜ਼ੂਮੀਆ ਬੜਾ ਸਹੀ ਅੰਦਾਜ਼ਾ ਲਾ ਰਿਹਾ ਤੇ ਸਹੀ ਦੱਸ ਰਿਹਾ ਸਾਨੂੰ। ਉਹ ਕਹਿਣ ਲੱਗਿਆ, ਫਿਰ ਇਸ ਵਕਤ ਘੋੜਾ ਹੈ ਕਿੱਥੇ? ਕਹਿਣ ਲੱਗੇ, ਉਹ ਮੈਂ ਤੁਹਾਨੂੰ ਦੱਸ ਸਕਦਾ, ਪਰ ਉਹਦੇ ਵਾਸਤੇ ਕਹਿਣ ਲੱਗਾ ਸਾਰੇ ਨੌਕਰਾਂ ਨੂੰ ਬਾਹਰ ਕੱਢ ਦਿਓ, ਤੁਸੀਂ ਦੋਨੇ ਜਣੇ ਇੱਥੇ ਰਹਿ ਜਾਓ। ਸਾਰੇ ਨੌਕਰ ਜਿਹੜੇ ਸੀ ਬਾਹਰ ਕੱਢ ਦਿੱਤੇ। ਕਹਿਣ ਲੱਗੇ ਤਬੇਲੇ ਨੂੰ ਤਾਲਾ ਮਾਰ ਦਿਓ। ਹੁਣ ਉਹ ਬਾਹਰਲੇ ਪਾਸੋਂ ਤਾਲਾ ਲਾ ਦਿੱਤਾ ਉਸ ਡਿਉਢੀ ਨੂੰ। ਜੋ ਡਿਉਢੀ ਨੂੰ ਤਾਲਾ ਲੱਗ ਗਿਆ, ਹੁਣ ਅੰਦਰ ਸਿਰਫ ਕਾਸਮ ਬੇਗ ਤੇ ਉਹਦਾ ਇੱਕ ਉਹ ਕਰਿੰਦਾ, ਉਹ ਸਿਪਾਹੀ ਕਹਿ ਸਕਦੇ ਆ ਜਾਂ ਪਹਿਰੇਦਾਰ ਕਹਿ ਸਕਦੇ ਆ, ਉਹ ਸੀ, ਦੋਨੋਂ ਜਣੇ ਨੇ। ਤੇ ਭਾਈ ਬਿਧੀ ਚੰਦ ਨੇ ਉਸ ਦੂਜੇ ਘੋੜੇ ਦੇ ਉੱਤੇ ਹੱਥ ਫੇਰਿਆ ਤੇ ਉਹਦੇ ਕੰਨ ਵਿੱਚ ਕਹਿਣ ਲੱਗਿਆ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਤੇਰੇ ਭਰਾ ਦੇ ਨਾਲ ਮਿਲਾ ਦਿਆਂਗਾ।
ਉਹ ਕਹਿਣ ਲੱਗਿਆ ਵੀ ਉਹ ਦੂਜੇ ਘੋੜੇ ਬਾਰੇ ਨਾ ਇਹ ਜਿਹੜਾ ਘੋੜਾ ਹੈ ਇਹ ਦੱਸੇਗਾ। ਉਹ ਕਹਿਣ ਲੱਗੇ, ਫਿਰ ਪੁੱਛ ਇਹਦੇ ਤੋਂ। ਕਹਿਣ ਲੱਗੇ, ਇਸ ਤਰ੍ਹਾਂ ਨਹੀਂ। ਕਹਿਣ ਲੱਗਿਆ ਕੀ? ਕਹਿਣ ਲੱਗਿਆ, ਇਸ ਘੋੜੇ ਨੂੰ ਖੋਲ੍ਹਣਾ ਪਏਗਾ। ਖੋਲ੍ਹਿਆ ਉਹਨੇ, ਗੇੜਾ ਦਿੱਤਾ। ਉਹ ਬੇਫਿਕਰ ਸੀ ਕਿਉਂਕਿ ਡਿਉਢੀ ਨੂੰ ਤਾਲਾ ਲੱਗ ਚੁੱਕਾ ਸੀ, ਬਾਹਰ ਤਾਂ ਕਿਸੇ ਪਾਸੋਂ ਨਿਕਲ ਨਹੀਂ ਸਕਦਾ ਏ। ਹੁਣ ਉਹ ਘੋੜੇ ਦੇ ਉੱਤੇ ਬੈਠਾ ਤੇ ਘੋੜੇ ਦੇ ਉੱਤੇ ਬੈਠ ਕੇ ਕਹਿਣ ਲੱਗਿਆ ਵੀ ਉਹ ਸਾਹਮਣੇ ਜਿਹੜਾ ਬੁਰਜ ਹੈ ਨਾ ਉੱਪਰ ਕਿਲ੍ਹੇ ਦੇ, ਉਸ ਬੁਰਜ ਦੇ ਉੱਪਰ ਜਾ ਕੇ ਘੋੜਾ ਭਾਖਿਆ ਦੇਗਾ। ਹੁਣ ਜਦੋਂ ਉਹ ਘੋੜਾ ਨੂੰ ਅੱਡੀ ਲਾਈ, ਉਹਨੇ ਜਾ ਕੇ ਬੁਰਜ ਦੇ ਉੱਤੇ ਖਿਲਾਰ ਲਿਆ ਤੇ ਉਹ ਥੱਲੇ ਖੜ੍ਹੇ ਦੋਨੋਂ ਜਣੇ ਦੇਖ ਰਹੇ ਆ। ਤੇ ਉੱਤੋਂ ਉੱਚੀ ਆਵਾਜ਼ 'ਚ ਭਾਈ ਬਿਧੀ ਚੰਦ ਨੇ ਕਿਹਾ, ਕਹਿਣ ਲੱਗਿਆ ਵੀ ਜਿਹੜਾ ਛੇਵੇਂ ਪਾਤਸ਼ਾਹ ਹੈ ਨਾ ਗੁਰੂ ਹਰਗੋਬਿੰਦ ਸਾਹਿਬ, ਕਹਿਣ ਲੱਗੇ ਉਹਦਾ ਇੱਕ ਸਿੱਖ ਹੈ ਜਿਸ ਦਾ ਨਾਮ ਹੈ ਬਿਧੀ ਚੰਦ। ਕਹਿਣ ਲੱਗੇ ਉਹ ਆਇਆ ਸੀ ਘਾਹੀ ਬਣ ਕੇ, ਤੇ ਤੂੰ ਇਹ ਜਿਹੜਾ ਘੋੜੇ ਸੀ ਇਹ ਕਰੋੜੀਆ ਮੱਲ, ਭਾਈ ਕਰੋੜੀਏ ਤੋਂ ਜਿਹੜਾ ਕਾਬਲ ਤੋਂ ਆਇਆ ਸੀ ਉਹਦੇ ਤੋਂ ਖੋਹੇ ਸੀ। ਉਹਦੇ ਚਿਹਰੇ ਤੇ ਲਾਲੀ ਆ ਗਈ ਕਾਸਮ ਬੇਗ ਦੇ ਵੀ ਸਾਰਾ ਕੁਝ ਸੱਚ ਦੱਸਣ ਲੱਗ ਗਿਆ ਵੀ ਕਿੱਥੋਂ ਮੈਂ ਲਏ ਆ ਘੋੜੇ, ਕਿਵੇਂ ਲਏ ਆ। ਤੇ ਕਹਿਣ ਲੱਗਿਆ ਵੀ ਇਹ ਉਹ ਉੱਥੇ ਲੈ ਕੇ ਚੱਲਿਆ ਸੀ ਹਰਗੋਬਿੰਦ ਸਾਹਿਬ ਦੇ ਕੋਲੇ, ਤੇ ਤੂੰ ਇਹ ਘੋੜੇ ਖੋਹ ਲਏ ਤੇ ਉਹਨਾਂ ਦਾ ਸਿੱਖ ਆਇਆ ਸੀ ਤੇ ਉਹ ਇੱਕ ਘੋੜਾ ਖੋਲ੍ਹ ਕੇ ਲੈ ਗਿਆ ਸੀ, ਉਹ ਘਾਹੀ ਬਣ ਕੇ ਲੈ ਕੇ ਗਿਆ ਸੀ। ਕਹਿਣ ਲੱਗੇ, ਠੀਕ ਹੈ, ਬਿਲਕੁਲ ਸਹੀ ਅੰਦਾਜ਼ਾ ਲਾਇਆ। ਕਹਿਣ ਲੱਗੇ, ਹੁਣ ਜਿਹੜਾ ਦੂਜਾ ਘੋੜਾ ਹੈ ਨਾ, ਕਹਿਣ ਲੱਗੇ ਇਸ ਨੂੰ ਵੀ ਉਹ ਲੈ ਚੱਲਿਆ ਨਜ਼ੂਮੀਆ ਬਣ ਕੇ। ਕਹਿਣ ਲੱਗੇ, ਮੈਂ ਹੀ ਪਹਿਲਾ ਘੋੜਾ ਲੈ ਕੇ ਗਿਆ ਸੀ ਤੇ ਮੈਂ ਹੁਣ ਇਹ ਘੋੜਾ ਵੀ ਲੈ ਕੇ ਜਾਣਾ। ਜਦੋਂ ਇੰਨੀ ਗੱਲ ਕਹੀ ਤੇ ਉਹਨਾਂ ਦੇ ਚਿਹਰੇ ਦੇ ਉੱਤੋਂ ਕਹਿਣ ਲੱਗੇ ਰੰਗ ਉੱਡ ਗਏ। ਤੇ ਇੰਨੀ ਦੇਰ ਨੂੰ ਕਹਿਣ ਲੱਗੇ ਉਹਨੇ ਅੱਡੀ ਲਾਈ ਘੋੜੇ ਨੂੰ ਤੇ ਉਸ ਕਿਲ੍ਹੇ ਦੇ ਉੱਤੋਂ ਪਿਛਲੇ ਪਾਸੇ ਕਹਿਣ ਲੱਗੇ ਕਿਲ੍ਹੇ ਦੇ ਖਾਈ ਸੀ ਪਾਣੀ ਦੀ, ਉਸ ਨਦੀ ਦੇ ਵਿੱਚ, ਉਸ ਖਾਈ ਦੇ ਵਿੱਚ ਉਸਨੇ ਛਾਲ ਮਰਾ ਦਿੱਤੀ ਘੋੜੇ ਤੇ। ਘੋੜੇ ਨੇ ਛਾਲ ਮਾਰੀ ਤੇ ਜਦੋਂ ਤੱਕ ਉਹਨਾਂ ਨੇ ਗੇਟ ਗੂਟ ਖੋਲ੍ਹਿਆ, ਰੌਲਾ ਪਿਆ, ਉਦੋਂ ਤੱਕ ਭਾਈ ਬਿਧੀ ਚੰਦ ਉੱਥੋਂ ਘੋੜਾ ਲੈ ਕੇ ਨਿਕਲ ਗਿਆ। ਤੇ ਇਸ ਤਰ੍ਹਾਂ ਉਹਨੇ ਦੂਜਾ ਘੋੜਾ ਵੀ ਲਿਆ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ ਤੇ ਜਾ ਕੇ ਨਮਸਕਾਰ ਕਰ ਦਿੱਤੀ ਤੇ ਗੁਰਾਂ ਨੇ ਘੁੱਟ ਕੇ ਸੀਨੇ ਨਾਲ ਲਿਆ ਕੇ ਤੇ ਉਹਨਾਂ ਨੇ ਉੱਥੇ ਕਿਹਾ, ਕਹਿਣ ਲੱਗੇ, ਬਿਧੀ ਚੰਦ ਚੀਨਾ ਗੁਰੂ ਕਾ ਸੀਨਾ। ਉੱਥੇ ਸ਼ਬਦ ਵਰਤਿਆ, ਬਿਧੀ ਚੰਦ ਚੀਨਾ ਗੁਰੂ ਕਾ ਸੀਨਾ। ਇਹ ਸੁਰ ਸਿੰਘ ਵਾਲੇ ਦੇ ਰਹਿਣ ਵਾਲਾ ਸੀ, ਤਰਨ ਤਾਰਨ ਦੇ ਕੋਲ ਇੱਕ ਪਿੰਡ ਹੈ ਸੁਰ ਸਿੰਘ ਵਾਲਾ, ਉੱਥੋਂ ਦਾ ਰਹਿਣ ਵਾਲਾ ਸੀ ਭਾਈ ਬਿਧੀ ਚੰਦ, ਉਹ ਸੁਰ ਸਿੰਘ ਪਿੰਡ ਦਾ। ਤੇ ਇਸ ਨੇ ਇਸ ਤਰ੍ਹਾਂ ਭਾਈ ਸਾਹਿਬ ਨੇ ਗੁਰੂ ਸਾਹਿਬ ਦੇ ਇਹ ਜਿਹੜੇ ਦੋਨੇ ਘੋੜੇ ਸੀ ਨਾ, ਇਹ ਉਸ ਕਾਸਮ ਬੇਗ ਦੇ ਤਬੇਲੇ ਦੇ ਵਿੱਚੋਂ ਖੋਲ੍ਹ ਕੇ ਲੈ ਕੇ ਆਇਆ ਸੀ, ਕਿਉਂਕਿ ਜਦੋਂ ਗੁਰੂ ਦਾ ਹੱਥ ਸਿਰ ਤੇ ਹੁੰਦਾ ਹੈ ਨਾ, ਫਿਰ ਉਹਦੇ ਅੱਗੇ ਕੋਈ ਅੜਚਨ ਨਹੀਂ ਆ ਸਕਦੀ। ਜਦੋਂ ਗੁਰੂ ਦਾ ਹੱਥ ਸਿਰ ਤੇ ਹੁੰਦਾ ਹੈ ਨਾ, ਫਿਰ ਸਿੱਖ ਕੁਝ ਵੀ ਕਰ ਗੁਜ਼ਰਦੇ ਹੈ।